Tarn Taran ਦੀ ਚੋਣ ਕਿੱਥੇ ਜੇ ਖੜੀ ਹੈ? ਨਿਚੋੜ ਜਾ ਬਸ।
ਮੈਨੂੰ ਲੱਗਦਾ ਸੁਖਮ ਸਾਹਿਬ, ਇਹ ਚੋਣ ਜਿਹੜੀ ਹੈ ਨਾ, ਬਹੁਤ ਹੱਦ ਤੱਕ ਜਿਹੜੀ ਸਾਇਲੈਂਟ ਵੋਟ ਹੈ ਹੁਣ ਉਹੀ ਡਿਸਾਈਡ ਕਰੂਗੀ।
ਹੂੰ
ਵੋਟਰ ਉੱਥੇ ਸਾਇਲੈਂਟ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਜੀ।
ਤਾਂ ਮੈਨੂੰ ਲੱਗਦਾ ਕਿ ਜਿਹੜੇ ਲੋਕ ਗਰਾਊਂਡ ਜ਼ੀਰੋ ਤੇ ਕੰਮ ਕਰ, ਆਪਾਂ ਤਾਂ ਦੂਰ ਆ, ਗਰਾਊਂਡ ਜ਼ੀਰੋ ਤੇ ਖੜ ਕੇ ਵੀ ਕੋਈ ਪ੍ਰੈਡਿਕਟ ਨਹੀਂ ਕਰ ਰਿਹਾ ਇਲੈਕਸ਼ਨ।
ਹੂੰ ਹਾਂ, ਕੋਈ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆ ਰਹੀ, ਇਹ ਸਿਰਫ ਮਾੜਾ ਮੋਟਾ ਹੈ।
ਇੰਟਰਸਟਿੰਗ ਹੈ ਇਸ ਵਾਰ, ਇੰਟਰਸਟਿੰਗ ਗੱਲ ਹੈ ਕਿ ਮੈਂ ਤੁਹਾਨੂੰ ਪਿਛਲੇ ਜਿਹੜੀ ਮੇਰੇ ਕੋਲ ਜਾਣਕਾਰੀ ਸੀਗੀ, ਕਿਉਂਕਿ ਮੇਰੀ ਹੁਣ ਗੱਲ ਹੁੰਦੀ ਹੈ ਜ਼ਿਆਦਾਤਰ ਵੀਕਐਂਡ ਤੇ ਜੀ, ਜਿੰਨੇ ਵੀ ਮੇਰੇ ਸੋਰਸਸ ਨੇ, ਰਿਲਾਇਬਲ ਲੋਕ ਨੇ, ਪਾਰਟੀਆਂ ਵਾਲੇ ਜਿਹੜੇ, ਕਿਉਂਕਿ ਟਾਈਮ ਉਹਨਾਂ ਦਿਨਾਂ 'ਚ ਹੁੰਦਾ ਸ਼ਨੀ ਐਤਵਾਰ, ਮੈਂ ਫਿਰ ਮਤਲਬ ਕਿ ਜਿੰਨੇ ਕੁ ਜੋਗਾ ਜੋ, ਕਿਉਂਕਿ ਵਨ ਮੈਨ ਆਰਮੀ ਹੈ, ਸਿੱਧੀ ਗੱਲ ਦੱਸਾਂ ਮੈਂ ਤੁਹਾਨੂੰ, ਮੇਰੇ ਕੋਲ ਕਿਹੜਾ ਕੋਈ ਟੀਮ ਕੰਮ ਕਰਦੀ ਹੈ, ਤਾਂ ਫਿਰ ਉਹ ਆਪਣੇ ਪੱਧਰ ਤੇ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਕਰੀਦਾ।
ਹੂੰ ਜੀ। ਹਾਂਜੀ ਹਾਂਜੀ।
ਤਾਂ ਪਰ ਇੱਕ ਚੀਜ਼ ਇੰਟਰਸਟਿੰਗ ਹੈ ਕਿ ਬਈ ਗਰਾਊਂਡ ਜ਼ੀਰੋ ਤੇ ਖੜ ਕੇ ਵੀ ਕੋਈ ਪ੍ਰੈਡਿਕਟ ਨਹੀਂ ਕਰ ਪਾ ਰਿਹਾ ਇਲੈਕਸ਼ਨ ਨੂੰ।
ਹੂੰ
ਤਾਂ ਮੇਰਾ ਅੱਜ ਵੀ ਮੰਨਣਾ ਹੈ ਕਿ ਮੈਂ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਨਹੀਂ ਮੰਨਦਾ। ਆਮ ਆਦਮੀ ਪਾਰਟੀ ਨੂੰ ਕੋਈ ਕਵੇ ਕਿ ਵਨ ਸਾਈਡਡ ਹਾਰਨ ਜਾ ਰਿਹਾ, ਮੈਂ ਆਲੋਚਕ ਜ਼ਰੂਰ ਹਾਂ, ਪਰ ਸੱਚਾਈ ਨੂੰ ਝੁਠਲਾਉਣ ਵਾਲਾ ਨਹੀਂ ਹਾਂ।
ਜੀ। ਹੂੰ
ਮੈਂ ਆਮ ਆਦਮੀ ਪਾਰਟੀ ਨੂੰ ਹਾਲੇ ਵੀ ਮਜ਼ਬੂਤ ਦਾਅਵੇਦਾਰ ਮੰਨਦਾ, ਮਨਦੀਪ ਸਿੰਘ ਨੂੰ ਹਾਲੇ ਵੀ ਮੰਨਦਾ ਕਿ ਸੰਘਰਸ਼ ਦੀ ਜ਼ਰੂਰਤ ਹੈ, ਕਿਉਂਕਿ ਸੰਘਰਸ਼ ਦਾ ਮਤਲਬ ਹੁੰਦਾ ਕਿ ਤੁਹਾਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈ, ਕੰਮ ਕਰਨ ਦੀ ਜ਼ਰੂਰਤ ਹੈ।
ਹੂੰ ਜੀ।
ਕਿਉਂ? ਕਿਉਂਕਿ ਉਹਨਾਂ ਦੀ ਆਪਸ ਦੇ ਵਿੱਚ ਹੀ ਨਾ ਜਿਹੜੇ ਜੋ ਤਾਲਮੇਲ ਚਾਹੀਦਾ, ਮੈਨੂੰ ਉਹਦੇ 'ਚ ਘੱਟ ਨਜ਼ਰ ਆਉਂਦੀ ਹੈ।
ਹੂੰ
ਠੀਕ ਹੈ ਜੀ, ਤਾਂ ਮਤਲਬ ਬਿਲਕੁਲ ਕਿ ਜਿਹੜਾ ਖਡੂਰ ਸਾਹਿਬ ਵਾਲਾ ਰੰਗ ਸੀਗਾ, ਤੁਸੀਂ ਦੇਖ ਲਓ ਵੱਜ ਰਿਹਾ,
ਜਿਸ ਤਰ੍ਹਾਂ ਐਕਟਿਵ ਹੋਣਾ ਚਾਹੀਦਾ ਜੀ, ਉਸ ਤਰ੍ਹਾਂ ਨਹੀਂ। ਹਾਂ, ਉਹ ਤਾਂ ਜਿਵੇਂ ਹਵਾ ਕਹਿੰਦੇ ਹੁੰਦੇ ਪਿੰਡਾਂ 'ਚ।
ਗੇਮ ਹੀ ਵਨ ਸਾਈਡਡ ਸੀ, ਮਤਲਬ ਕਿ ਬਸ ਇਹ ਸੀਗੇ ਕਿ ਅੰਮ੍ਰਿਤਪਾਲ ਸਿੰਘ ਦਾ ਨਾਂ ਲਓ, ਅਗਲਾ ਕਹਿੰਦਾ ਜਿੱਤਿਆ ਪਿਆ, ਦੂਜੀ ਗੱਲ ਹੀ ਨਹੀਂ, ਕਿੰਤੂ ਪਰੰਤੂ ਨਹੀਂ।
ਹਾਂ ਹਾਂ, ਬਿਲਕੁਲ। ਜੀ।
ਤੁਸੀਂ ਕਿਸੇ ਖਡੂਰ ਸਾਹਿਬ ਦੇ ਵੋਟਰ ਨੂੰ ਪੁੱਛ ਲਓ, ਮਾਝੇ ਦੇ ਬੰਦੇ ਨੂੰ ਪੁੱਛ ਲਓ, ਕਹਿੰਦਾ ਸੀ ਵੀ ਭਾਊ ਜਿੱਤਿਆ ਪਿਆ, ਉਦੋਂ ਇਹੀ ਗੱਲ ਸੀਗੀ।
ਜੀ ਜੀ।
ਪਰ ਐਤਕੀ ਉਹੀ ਚੀਜ਼ ਹੈ ਨਾ ਕਿ ਜੇ ਮਨਦੀਪ ਸਿੰਘ ਹੋਰਾਂ ਨੇ ਪੰਥਕ ਵੋਟ ਦੇ ਸਿਰ ਤੇ ਜਿੱਤ ਪ੍ਰਾਪਤ ਕਰਨੀ ਹੈ ਤਾਂ ਮੇਰੇ ਖਿਆਲ ਦੇ ਨਾਲ ਮਿਹਨਤ ਦੀ ਹਾਲੇ ਜ਼ਰੂਰਤ ਹੈ।
ਜੀ।
ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਐਡੇ ਕਮਜ਼ੋਰ ਢਰੇ ਤੇ ਨਹੀਂ ਖਲੋਤੀ ਕਿ ਤੁਸੀਂ ਨਾਲ ਦੀ ਨਾਲ ਢਾਹ ਲਾਓਗੇ।
ਹੂੰ ਸੰਧੂ ਸਾਹਿਬ ਦਾ ਨਿੱਜੀ ਵੀ ਪ੍ਰਭਾਵ ਉੱਥੇ ਹੈ।
ਉਹੀ ਕਹਿਣਾ ਮੈਂ, ਕੋਈ ਐਮਐਲਏ ਯਾਰ ਸਰ ਤੁਸੀਂ ਦੇਖੋ ਸੁਖਮ ਸਾਹਿਬ, ਤੁਸੀਂ ਪਿੰਡ ਦੇ ਸਰਪੰਚ ਰਹੋ, ਦਸ ਸਾਲ ਬਾਅਦ ਫੇਰ ਇਲੈਕਸ਼ਨ ਲੜੋ ਤਾਂ ਤੁਹਾਨੂੰ ਅੱਧਾ ਜ਼ੋਰ ਲਾਉਣਾ ਪਏਗਾ, ਕਿਉਂਕਿ ਤੁਹਾਡੇ ਨਾਲ ਬਈ ਪੰਜ ਸੌ ਪਿੰਡ, ਪੰਜ ਸੌ ਘਰ ਦਾ ਪਿੰਡ ਆ, ਤਾਂ ਸੌ ਪੰਜਾਹ ਤਾਂ ਪੱਕਾ ਹੀ ਜੁੜਿਆ ਹੁੰਦਾ ਉਸ ਟਾਈਮ ਦਾ।
ਹੂੰ ਬਿਲਕੁਲ। ਜੀ ਜੀ। ਹਾਂ, ਉਹ ਤਾਂ ਪੱਕੇ ਤੌਰ ਤੇ ਹੀ ਜੁੜ ਜਾਂਦਾ ਲੰਬੇ ਸਮੇਂ ਤੱਕ।
ਠੀਕ ਹੈ ਨਾ ਜੀ? ਸੋ ਇਸ ਕਰਕੇ ਜਿਹੜਾ ਯਾਰ ਵਿਧਾਇਕ ਹੈ, ਵਿਧਾਇਕ ਕੋਈ ਛੋਟੀ ਛੋਟੀ ਸ਼ਕਤੀ ਨਹੀਂ ਹੁੰਦਾ।
ਹੂੰ ਜੀ।
ਪਿੰਡ ਹਰੇਕ ਪਿੰਡ ਚੋਂ ਲਾ ਲਓ, ਉਹਦੇ ਕੋਈ ਪਰਸਨਲ ਲਿੰਕ ਲਾ ਲਓ, ਤਿੰਨ ਸੌ ਚਾਰ ਸੌ ਵੋਟ ਦੇ ਲਾ ਲਓ, ਤਾਂ ਕਿੰਨੇ ਪਿੰਡ ਹੋ ਗਏ?
ਹੂੰ ਬਹੁਤ ਫਰਕ ਪੈ ਜਾਂਦਾ ਜੀ।
ਇਸ ਕਰਕੇ ਪਰਸਨਲ ਵੋਟ ਦਾ ਵੀ ਆਧਾਰ ਹੁੰਦਾ। ਤਾਂ ਹਾਲੇ ਸਰਕਾਰ ਕੋਲ ਸਾਲ ਕੁ ਪਿਆ, ਠੀਕ ਹੈ ਜੀ। ਫਿਰ ਹੁਣ ਜਥੇਬੰਦਕ ਤੌਰ ਤੇ ਵੀ ਮੈਂ ਮੰਨਦਾ ਕਿ ਆਮ ਆਦਮੀ ਪਾਰਟੀ ਇੰਨੀ ਕਮਜ਼ੋਰ ਨਹੀਂ। ਪਹਿਲਾਂ ਜਥੇਬੰਦਕ ਢਾਂਚੇ ਤੋਂ ਮਾਰ ਖਾਂਦੇ ਨਾ ਕਿ ਕਾਡਰ ਹੈ ਨਹੀਂ ਸੀਗਾ, ਠੀਕ ਹੈ ਜੀ।
ਹੂੰ ਹੁਣ ਇਹਨਾਂ ਦਾ ਕਾਡਰ ਵੀ ਹੈ, ਕਨੈਕਸ਼ਨਸ ਵੀ ਹੈਗੇ ਨੇ।
ਹੁਣ ਕਾਡਰ ਐਕਟਿਵ ਹੈ ਕਿਉਂਕਿ ਸਰਕਾਰ ਚ ਹਾਂਜੀ ਬਣ ਜਾਂਦਾ। ਸੋ ਇਹੀ ਹੈ ਕਾਂਗਰਸ, ਮੈਂ ਜਿਵੇਂ ਕਿਹਾ ਕਿ ਕਾਂਗਰਸ ਨੂੰ ਇਸ ਬਿਆਨ ਦਾ ਕਿੰਨਾ ਨੁਕਸਾਨ ਹੁੰਦਾ, ਹੁਣ ਇਹ ਰਿਜ਼ਲਟ ਤੇ ਨਿਰਭਰ ਕਰੇਗਾ, ਕਿਉਂਕਿ ਕਾਂਗਰਸ ਆਪਾਂ ਪਿਛਲੇ ਕੁਝ ਸਮੇਂ 'ਚ ਦੇਖਿਆ ਕਾਂਗਰਸ ਖਾਸ ਤੌਰ ਤੇ ਐਸਸੀ ਵੋਟ ਜਾਂ ਮਤਲਬ ਸ਼ਹਿਰੀ ਵੋਟ ਤੇ ਜਿਹੜੀ ਉਹਦੀ ਪੱਕੀ ਵੋਟ ਉਹ ਤੇ ਛੱਡ ਦਿਓ ਕਿ ਉਹਦੇ 'ਚ ਸੰਨਮਾਰੀ ਕਰ ਰਹੀ ਸੀ ਤੇਜ਼ੀ ਨਾਲ, ਭਾਰਤੀ ਜਨਤਾ ਪਾਰਟੀ ਵੀ ਕਰ ਰਹੀ ਸੀਗੀ, ਆਪਣਾ ਵਿਸਥਾਰ ਕਰ ਰਹੀ ਸੀ, ਪਰ ਦੋਨਾਂ ਨੂੰ ਕਿਤੇ ਨਾ ਕਿਤੇ ਫੇਟ ਵੱਜ ਰਹੀ ਹੈ।
ਜੀ। ਹੂੰ ਜੀ। ਹੂੰ ਕਰ ਰਹੀ ਸੀ। ਹੂੰ ਹੂੰ
ਕਿਉਂ? ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਤਿੰਨ ਚਾਰ ਦਿਨ ਬੜੇ ਨੈਗੇਟਿਵ ਗੁਜ਼ਰੇ ਨੇ।
ਆ ਬਿਲਕੁਲ, ਖਾਸ ਕਰਕੇ ਪੰਜਾਬ ਯੂਨੀਵਰਸਿਟੀ
ਤਾਂ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ ਸਾਹਿਬ। ਮੈਂ ਤੁਹਾਨੂੰ ਅੱਗੇ ਦੱਸਿਆ ਕਿ ਬਹੁਤ ਸਾਰਾ ਵੋਟਰ ਜਿਹੜਾ ਹੈ ਨਾ ਉਹ ਸੋਸ਼ਲ ਮੀਡੀਆ ਦਾ ਟ੍ਰੈਂਡ ਦੇਖ ਕੇ ਆਪਦਾ ਕਈ ਵਾਰ ਵੀ ਵਿਚਾਰਕ ਫੈਸਲਾ ਲੈਂਦਾ ਕਿ ਯਾਰ ਮੈਂ ਕਿੱਧਰ ਨੂੰ ਜਾਣਾ ਹੈ।
ਲੈਂਦੇ ਆ ਜੀ।
ਇਸ ਕਰਕੇ ਮੈਨੂੰ ਲੱਗਦਾ ਕਿ ਇਹ ਦੋ ਧਿਰਾਂ ਜਿਹੜੀਆਂ ਨੇ ਜੋ ਕੁਝ ਨਾ ਕੁਝ ਗੇਨ ਕਰ ਰਹੀਆਂ ਸੀਗੀਆਂ, ਪਰ ਹੁਣ ਅਗੇਨ ਸੋਚਣਗੀਆਂ ਵੀ ਯਾਰ ਅਸੀਂ ਕਿੱਥੇ ਕੋ ਖਲੋਤੇ ਹਾਂ।
ਹੂੰ
ਤਾਂ ਇਸ ਕਰਕੇ ਪ੍ਰੈਡਿਕਟ ਤੇ ਨਹੀਂ ਕੀਤਾ ਜਾ ਸਕਦਾ ਇਲੈਕਸ਼ਨ।
ਹੂੰ
ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਜਿਹੜੇ ਲੋਕ ਇਹ ਕਹਿ ਰਹੇ ਆ ਕਿ ਝਾੜੂ ਉੱਥੇ ਇੱਕ ਪਾਸੜ ਹਾਰ ਜਾਏਗਾ, ਸ਼ਾਇਦ ਮੁਗਾਲਤੇ ਦੇ ਵਿੱਚ, ਮੈਂ ਨਹੀਂ ਇਹ ਮੰਨਦਾ ਕਿ ਵਨ ਸਾਈਡਡ ਹਾਰ ਜਾਣਗੇ।
ਹਾਂ, ਇਹ ਵੀ ਨਹੀਂ ਹੈ।
ਜਿੱਤ ਹਾਰ ਦਾ ਮਾਰਜਨ ਛੋਟਾ ਰਹਿ ਸਕਦਾ, ਠੀਕ ਹੈ, ਕੋਈ ਵੀ ਜਿੱਤ ਸਕਦਾ, ਜਿੱਤ ਹਾਰ ਦਾ ਮਾਰਜਨ ਛੋਟਾ ਰਹਿ ਸਕਦਾ, ਪਰ ਇਹ ਨਹੀਂ ਹੈ ਕਿ ਕੋਈ ਵਨ ਸਾਈਡਡ ਗੇਮ ਬਣ ਗਈ ਹੈ, ਬਹੁਤ ਵੱਡੀ ਗੋਲਬੰਦੀ ਹੈ।
ਹੂੰ ਜੀ
ਬਾਕੀ ਰਿਜ਼ਲਟ ਆਏ ਤੇ ਆ ਜੀ।
ਜੀ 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 ਮਿੰਟੂ ਜੀ, ਚਲੋ ਇਹ ਕਾਫੀ ਸਾਰੇ ਦੋਸਤ ਪੁੱਛ ਰਹੇ ਸੀਗੇ ਤੇ ਚਲੋ ਆਪਾਂ ਇਹ ਗੱਲ ਸਾਂਝੀ ਕਰਤੀ ਹੈ, ਪਰ ਇੱਕ ਇਦਾਂ ਦੇ ਨਾਲ ਦਾ ਹੀ ਮਿਲਦਾ ਜੁਲਦਾ ਸੁਖੀ ਜੀ ਦਾ ਵੀ ਵਿਊ ਹੈ। ਕਹਿੰਦੇ ਕਿ ਵੋਟਾਂ ਘੱਟ ਸਕਦੀਆਂ ਨੇ ਪਰ ਜਿਮਨੀ ਚੋਣ ਕਹਿੰਦੇ ਆਮ ਆਦਮੀ ਪਾਰਟੀ ਜਿੱਤ ਜਾਏਗੀ।
ਹਾਂ, ਇਹ ਇਹ ਨਾ ਸੁਖਮਨ ਸਾਹਿਬ, ਪਤਾ ਕੀ ਹੁੰਦਾ ਕਿ ਆਪਾਂ ਲੋਕ ਸਭਾ ਦੀ ਚੋਣ ਜੋ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇੱਕ ਜਾਦੂਈ ਜਿੱਤ ਸੀਗੀ, ਉਹ ਜਾਦੂਈ ਜਿੱਤ ਸੀਗੀ, ਆਪਾਂ ਕਹਿੰਦੇ ਮਿਰਾਕਲ ਯਾਰ, ਚਮਤਕਾਰੀ, ਕਿਉਂਕਿ ਬਹੁਤ ਲੰਮੇ ਸਮੇਂ ਬਾਅਦ ਅਸੀਂ ਇਦਾਂ ਦੀ, ਹਾਲਾਂਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਇੱਕ ਬੜਾ ਵੱਡਾ ਝਟਕਾ ਦਿੱਤਾ ਸੀਗਾ ਇਹਨਾਂ ਨੂੰ, ਤੁਹਾਨੂੰ ਯਾਦ ਹੋਣਾ ਸਰਕਾਰ ਬਣਦੇ ਹੀ ਮਾਨ ਸਾਹਿਬ ਨੂੰ ਬਹੁਤ ਵੱਡਾ ਝਟਕਾ ਦਿੱਤਾ ਸੀਗਾ, ਬਟ ਉਹ ਇੱਕ ਮਤਲਬ ਕਿ ਚਮਤਕਾਰ ਨਹੀਂ ਸੀਗਾ, ਚਮਤਕਾਰੀ ਜਿੱਤ ਨਹੀਂ ਸੀ ਜਾਂ ਅਚੰਭੇ ਵਾਲੀ ਜਿੱਤ ਨਹੀਂ ਸੀ।
ਚਲੋ। ਹੂੰ ਜੀ। ਹੂੰ ਚਮਤਕਾਰ। ਹੂੰ ਹੂੰ ਉਹ ਹੋਰ ਤਰ੍ਹਾਂ ਦੀ ਹੈ, ਜਜ਼ਬਾਤੀ ਜਾਂ ਕੰਮ ਉਹ ਹੋਰ ਤਰ੍ਹਾਂ ਦਾ ਸੀ ਉਹ।
ਠੀਕ ਹੈ, ਸੰਗਰੂਰ ਕਿਉਂਕਿ ਸਮੇਂ ਦਰ ਸਮੇਂ ਇਦਾਂ ਦੇ ਝਟਕੇ ਦੇਣ ਲਈ ਮਸ਼ਹੂਰ ਸੀ, ਪਰ ਅਚਾਨਕ ਪੇਪਰ ਭਰਨੇ ਅਚਾਨਕ ਕੁਝ ਦਿਨਾਂ ਦੇ ਵਿੱਚ, ਤਾਂ ਮਤਲਬ ਕਿ ਉਹ ਇੱਕ ਬੜਾ ਚਮਤਕਾਰੀ ਹਨਾ ਮੀਲ ਪੱਥਰ ਕਹਿ ਲਓ ਇਹਨਾਂ ਪੰਥਕ ਰਾਜਨੀਤੀ ਦਾ।
ਜੀ। ਹੂੰ ਜੀ ਜੀ।
ਬਟ ਲੋਕ ਸਭਾ ਤੋਂ ਜਦੋਂ ਮੇਰੀ ਅੱਗੇ ਵੀ ਇੱਕ ਦਿਨ ਕਿਸੇ ਕਾਂਗਰਸ ਦੇ ਬਹੁਤ ਵੱਡੇ ਨੇਤਾ ਨਾਲ ਗੱਲ ਕਰ ਕਰ ਰਿਹਾ ਸੀ ਮੈਂ, ਤਾਂ ਉਹਨਾਂ ਨੇ ਜਦੋਂ ਕੁਝ ਚੀਜ਼ਾਂ ਨੂੰ ਕਿਹਾ, ਮੈਂ ਕਿਹਾ ਬਾਈ ਜੀ ਗੱਲ ਇਹ ਆ ਕਿ ਲੋਕ ਸਭਾ ਦਾ ਜਿਹੜਾ ਇਲੈਕਸ਼ਨ ਸੀ ਐਤਕੀ ਪੰਜਾਬ 'ਚੋਂ ਫੇਸ ਤੇ ਲੜਿਆ ਜਾ ਰਿਹਾ ਸੀ, ਪਾਰਟੀਆਂ ਤੇ ਨਹੀਂ ਸੀਗਾ, ਤਕਰੀਬਨ ਪਾਰਟੀਆਂ ਤੋਂ ਬਾਹਰ ਸੀਗਾ, ਠੀਕ ਹੈ ਜੀ।
ਹੂੰ ਜੀ ਜੀ। ਹੂੰ
ਪਾਰਟੀ ਜਿਹੜੀ ਸੀਗੀ ਉਹ ਆਮ ਆਦਮੀ ਪਾਰਟੀ ਆਪਦੀਆਂ ਸੀਟਾਂ ਆਪਦੇ ਦਮ ਤੇ ਲੈ ਕੇ ਗਈ ਜੋ ਉਹਨਾਂ ਨੂੰ ਮਿਲੀਆਂ। ਉਹਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਪਰਸਨਲ ਰਸੂਖ ਸੀ ਇਹਨਾਂ ਦੇ ਐਮਪੀਜ਼ ਦਾ, ਕੰਗ ਸਾਹਿਬ ਦਾ ਆਪਣਾ, ਕਿਉਂਕਿ ਕੰਗ ਸਾਹਿਬ ਨੇ ਬਹੁਤ ਮਿਹਨਤ ਸ਼ੁਰੂ ਸ਼ੁਰੂ ਤੋਂ ਕਰਤੀ, ਪਹਿਲਾਂ ਹੀ ਉਹ ਨਿਕਲ ਪਏ।
ਜੀ ਜੀ। ਕੀਤੀ ਸੀ। ਜੀ ਜੀ।
ਠੀਕ ਹੈ ਜੀ। ਜਿਹੜੇ ਚੱਬੇਵਾਲ ਜਿੱਤੇ ਸਨ ਉਹ ਉਹ ਤੁਹਾਨੂੰ ਪਤਾ ਹੈ ਬਹੁਤ ਪੁਰਾਣੇ ਨੇਤਾ ਹੋ ਗਏ ਹੁਣ ਤਾਂ, ਉਹਨਾਂ ਦਾ ਵੀ ਪਰਸਨਲ ਰਸੂਖ ਸੀ ਆਪਣੇ ਇਲਾਕੇ 'ਚ।
ਹੂੰ। ਜੀ ਜੀ।
ਹੇਅਰ ਸਾਹਿਬ ਤਾਂ ਮਤਲਬ ਉਹ ਪਾਰਟੀ ਜਾਂ ਉਹਨਾਂ ਦੀ ਆਪਣੀ ਉਹ ਜਿੱਤ ਸੀਗੀ ਆਪਣੇ ਪੱਧਰ ਦੀ।
ਹਾਂ ਬਿਲਕੁਲ।
ਪਰ ਜੇ ਤੁਸੀਂ ਦੇਖੋਗੇ ਕਾਂਗਰਸ ਕੋਲ ਜਿਹੜੀਆਂ ਸੀਟਾਂ ਆਈਆਂ ਉਹ ਫੇਸ ਦਾ ਟਕਰਾਅ ਸੀਗਾ ਮੋਦੀ ਵਰਸਸ ਰਾਹੁਲ।
ਹੂੰ।
ਤਾਂ ਮੈਂ ਕਿਹਾ ਜੀ ਉਹ ਚੀਜ਼ ਤੁਸੀਂ ਜੇ ਇਹਨਾਂ ਗੱਲਾਂ 'ਚ ਲੈ ਕੇ ਆਓਗੇ ਵਿਧਾਨ ਸਭਾ 'ਚ ਜਾਂ ਪੰਚਾਇਤੀ ਇਲੈਕਸ਼ਨ ਜੀ, ਮੈਨੂੰ ਨਹੀਂ ਗੱਲ ਜੱਚਦੀ ਜੀ।
ਸੰਭਵ ਨਹੀਂ ਲੱਗਦਾ, ਸਾਰੇ ਕਿਤੇ ਇੱਕੋ ਪੈਟਰਨ ਹੈ।
ਹਾਂਜੀ ਹਾਂਜੀ, ਕਿਉਂਕਿ ਉਦੋਂ ਇਹ ਪੰਜਾਬੀਆਂ ਨੂੰ ਵੀ ਇਹੀ ਲੱਗਿਆ ਕਿ ਜਾਂ ਮੋਦੀ ਜਾਂ ਰਾਹੁਲ, ਕਿਉਂਕਿ ਟੱਕਰ ਉੱਥੇ ਵੀ ਤਗੜੀ ਸੀਗੀ।
ਜੀ। ਬਿਲਕੁਲ।
ਆਪਾਂ ਵੀ ਇਹੀ ਮੰਨ ਕੇ ਚੱਲ ਰਹੇ ਸੀਗੇ ਕਿ ਯਾਰ ਐਤਕੀ ਹੋ ਸਕਦਾ ਹੈ ਕਿ ਕੰਮ ਵਿੱਚ ਵਿਚਾਲੇ ਰਹਿ ਜਾਵੇ, ਤਾਂ ਹੋਇਆ ਵੀ ਵੈਸਾ ਹੀ ਮੰਨ ਰਹੇ ਸੀ।
ਹੂੰ। ਜੀ।
ਤਾਂ ਟੱਕਰ ਬਹੁਤ ਤਗੜੀ ਸੀ, ਤਾਂ ਟੱਕਰ ਦੇ ਵਿੱਚ ਦੋ ਚਿਹਰੇ ਸਨ, ਤਾਂ ਦੋ ਚਿਹਰਿਆਂ ਨੂੰ ਹੀ ਜ਼ਿਆਦਾ ਆਪਾਂ ਕਹਿ ਲਈਏ ਕਿ ਪੰਜਾਬੀਆਂ ਨੇ ਸੋਚ ਕੇ ਵੋਟ ਪਾਈ ਸੀਗੀ।
ਹੂੰ।
ਤਾਂ ਉਹ ਚੀਜ਼ ਵਿਧਾਨ ਸਭਾ ਦੇ ਇਲੈਕਸ਼ਨ 'ਚ ਨਹੀਂ ਹੁੰਦੀ ਸਾਹਿਬ, ਵਿਧਾਨ ਸਭਾ ਦੇ ਇਲੈਕਸ਼ਨ 'ਚ ਨਹੀਂ ਹੁੰਦੀ, ਵਿਧਾਨ ਸਭਾ ਦੇ ਇਲੈਕਸ਼ਨ 'ਚ ਨਹੀਂ ਹੁੰਦੀ। ਫਿਰ ਜ਼ਿਮਨੀ ਚੋਣ 'ਚ ਤੇ ਕੁਝ ਚੀਜ਼ਾਂ ਹੋਰ ਬਦਲਦੀਆਂ ਨੇ ਕਿ ਜ਼ਿਮਨੀ ਚੋਣ ਦੇ ਵਿੱਚ ਵੋਟਰ ਟਾਈਮ ਦੇਖਦਾ ਸਰਕਾਰ ਦਾ ਕਿੰਨਾ ਟਾਈਮ ਪਿਆ, ਫਿਰ ਉਹ ਚੁਣਾਵੀ ਵਰਾ ਉਡੀਕਦਾ ਕਿ ਚੁਣਾਵੀ ਵਰੇ 'ਚ ਕੀ ਹੋ ਸਕਦਾ ਹੈ।
ਹੂੰ। ਜੀ।
ਫਿਰ ਇਹ ਮਾਝਾ ਹੈ ਸਾਹਿਬ, ਠੀਕ ਹੈ ਨਾ ਜੀ।
ਹਾਂ, ਇਹਦਾ ਥੋੜ੍ਹਾ ਜਿਹਾ ਹੋਰ ਵੀ ਵੱਖਰਾ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ।
ਖੈਰ ਮਿੰਟੂ ਜੀ, ਬਿਲਕੁਲ, ਕਾਫੀ ਸਾਰੀਆਂ ਜਾਣਕਾਰੀਆਂ ਇਕੱਠੀਆਂ ਹੋ ਗਈਆਂ ਨੇ ਅੱਜ ਵੀ ਸਾਡੇ ਕੋਲ ਵੀ, ਤੇ ਨਾਲ ਨਾਲ ਸ਼ੁਕਰੀਆ ਦੋਸਤਾਂ ਦਾ ਸਾਰਿਆਂ ਦਾ ਜਿਹੜੇ ਜੁੜੇ ਹੋਏ ਨੇ। ਨਾਲ ਨਾਲ ਗੁਜ਼ਾਰਿਸ਼ ਵੀ ਹੈ ਕਿ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ ਜੀ ਦੋਸਤਾਂ ਮਿੱਤਰਾਂ ਦੇ ਨਾਲ, ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਆ ਮਿੰਟੂ ਜੀ, ਵਾਰ-ਵਾਰ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੋਇਆ ਤੇ ਉਹਨਾਂ ਦੀ ਹੀ ਗੱਲ ਕਰ ਰਹੀ ਹੈ। ਉਹ ਕਹਿੰਦੇ ਕਿ ਐਨ ਐਸ ਏ ਦੇ ਖਿਲਾਫ ਹੁਣ ਉਹਨਾਂ ਨੇ ਅੱਗੇ ਥੋੜ੍ਹੀ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ ਤੇ ਕੋਈ ਫੈਸਲਾ।